ਪੰਜਾਬ ਵਿੱਚ ਹੋਈਆਂ Panchayati ਚੋਣਾਂ ਨੂੰ ਲੈ ਕੇ ਜੋ ਗੜਬੜੀਆਂ ਹੋਈਆਂ ਨੇ, ਉਹਨਾਂ ਦੇ ਤੰਦਾਂ ਖੁੱਲ੍ਹਣੀਆਂ ਹੋ ਗਈਆਂ ਨੇ ਸ਼ੁਰੂ। ਕਿਸ ਤਰ੍ਹਾਂ ਹਾਰੇ ਹੋਏ ਉਮੀਦਵਾਰ ਨੂੰ ਜੇਤੂ ਕਰਾਰ ਦਿੱਤਾ ਜਾਂਦਾ ਹੈ ਤੇ ਜਿੱਤੇ ਹੋਏ ਨੂੰ ਹਰਾ ਦਿੱਤਾ ਜਾਂਦਾ ਹੈ, ਇਹ ਸਾਰੀਆਂ ਜਿਹੜੀਆਂ ਹੁਣ ਸਰਪੰਚੀ ਦੀਆਂ ਚੋਣਾਂ ਦੇ ਕਾਰਨਾਮੇ ਸਾਹਮਣੇ ਆ ਰਹੇ ਨੇ। ਇੱਕ ਪਿੰਡ ਦਾ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੀ ਰੌਲੇ ਚੱਲੇ ਕਿ ਪਿੰਡਾਂ ਦੇ ਵਿੱਚ ਵੋਟਾਂ ਦੇ ਵਿੱਚ ਗੜਬੜੀ ਹੋਈ ਹੈ। ਗਿਣਤੀ ਕਰਨ ਲੱਗਿਆਂ ਜਿੱਤਣ ਵਾਲਿਆਂ ਨੂੰ ਹਰਾ ਦਿੱਤਾ ਜਾਂਦਾ ਸੀ ਤੇ ਹਾਰਨ ਵਾਲਿਆਂ ਨੂੰ ਜਿਤਾ ਦਿੱਤਾ ਗਿਆ। ਜੋ ਤਾਜ਼ਾ ਜਿਹੜਾ ਇੱਕ ਖਬਰ ਆਈ, ਜਿਹਦੇ ਨਾਲ ਤੁਹਾਡੇ ਨਾਲ ਅਸੀਂ ਜੁੜ ਰਹੇ ਹਾਂ ਕਿ ਇੱਕ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸੱਤਾਧਾਰੀ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਹੁਣ ਹੌਲੀ ਹੌਲੀ ਇਹ ਸਾਰੀਆਂ ਤੰਦਾਂ ਖੁੱਲ੍ਹ ਰਹੀਆਂ ਨੇ, Panchayati ਚੋਣਾਂ ਦੇ ਵਿੱਚ ਕਿਸ ਤਰ੍ਹਾਂ ਗੜਬੜੀਆਂ ਹੋਈਆਂ, ਕਿਸ ਤਰ੍ਹਾਂ ਬੂਥਾਂ ਦੇ ਉੱਪਰ ਜਾ ਕੇ ਕੈਪਚਰਿੰਗ ਹੋਏ ਬੂਥ, ਬੈਲਟ ਪੇਪਰਾਂ ਦੇ ਵਿੱਚ ਹੇਰਾ ਫੇਰੀਆਂ ਹੋਈਆਂ, ਬੈਲਟ ਪੇਪਰਾਂ ਨੂੰ ਸਾੜ ਦਿੱਤਾ ਗਿਆ, ਬੈਲਟ ਪੇਪਰ ਫਾੜ ਦਿੱਤੇ ਗਏ, ਇਹ ਸਭ ਕੁਛ ਜਿਹੜਾ ਹੁਣ ਸਾਹਮਣੇ ਨਿਕਲ ਕੇ ਆ ਰਿਹਾ ਹੈ। ਅੱਜ ਇੱਕ ਪਿੰਡ ਦੇ ਵਿੱਚ ਜਿਹੜਾ ਕਿ ਜੋ ਮਾਮਲਾ ਸਾਹਮਣੇ ਆਇਆ ਕਿ ਇੱਕ ਉਮੀਦਵਾਰ ਜੇਤੂ ਹੋ ਰਿਹਾ ਸੀ, ਉਸ ਨੂੰ ਜੇਤੂ ਸਰਟੀਫਿਕੇਟ ਦਿੱਤਾ ਜਾਂਦਾ ਹੈ, ਲੇਕਿਨ ਉਸ ਤੋਂ ਬਾਅਦ ਉਸੇ ਉਮੀਦਵਾਰ ਦੀਆਂ ਵੋਟਾਂ ਘਟਾ ਦਿੱਤੀਆਂ ਜਾਂਦੀਆਂ ਨੇ ਤੇ ਵਿਰੋਧੀ ਦੀਆਂ ਵੋਟਾਂ ਵਧਾ ਦਿੱਤੀਆਂ ਜਾਂਦੀਆਂ ਨੇ। ਮਾਮਲਾ ਬਹੁਤ ਹੀ ਸਨਸਨੀ ਹੈ। ਤੁਸੀਂ ਵੀ ਹੈਰਾਨ ਹੋਗੇ ਕਿ ਇਹ ਕਿਵੇਂ ਹੋ ਗਿਆ। 182 ਵੋਟਾਂ ਜਿੱਤਣ ਵਾਲੇ ਦੀਆਂ ਤੇ 82 ਵੋਟਾਂ ਹਾਰਨ ਵਾਲੇ ਦੀਆਂ, ਤੇ ਜਿਹੜਾ ਏਕਾ ਹੁੰਦਾ ਹੈ ਉਹ ਹਾਰਨ ਵਾਲੇ ਪਾਸੇ ਨਾਲ ਲਾ ਦਿੱਤਾ ਜਾਂਦਾ ਹੈ। 182 ਉਹਦੀਆਂ ਕਰ ਦਿੱਤੀਆਂ ਜਾਂਦੀਆਂ ਨੇ ਤੇ ਜਿੱਤਣ ਵਾਲੇ ਦੀਆਂ ਓਨਲੀ 82 ਰਹਿ ਜਾਂਦੀਆਂ ਨੇ, ਜਿਸ ਕਾਰਨ ਇਹ ਮਾਮਲਾ ਕੋਰਟ ਵਿੱਚ ਵੀ ਪਹੁੰਚਿਆ, ਚੋਣ ਕਮਿਸ਼ਨ ਕੋਲ ਵੀ ਪਹੁੰਚਿਆ, ADC ਕੋਲ ਵੀ ਪਹੁੰਚਿਆ। ਜੋ ਤੱਥ ਸਾਹਮਣੇ ਆਏ, ਉਹ ਜਿਹੜਾ ਹੁਣ ਕੋਰਟ ਦੇ ਵੱਲੋਂ ਜਿਹੜਾ ਕੇਸ ਦਾਇਰ ਕੀਤਾ ਗਿਆ, ਕੋਰਟ ਵੱਲੋਂ ਕੀ ਫੈਸਲਾ ਸੁਣਾਇਆ ਜਾਵੇਗਾ। ਜੋ ਕਿ ਜਿੱਤਣ ਵਾਲਾ ਉਮੀਦਵਾਰ ਹੈ ਉਹ ਆਪਣੇ ਆਪ ਨੂੰ ਬਿਲਕੁਲ ਜੇਤੂ ਮੰਨ ਰਿਹਾ ਹੈ। ਜਿਹੜਾ ਹਾਰਨ ਵਾਲਾ ਉਮੀਦਵਾਰ ਸੀ ਉਸ ਨੇ ਜਿਹੜਾ ਇਹ ਸਾਰਾ ਖੁਲਾਸਾ ਕੀਤਾ ਹੈ। ਜੋ ADC ਵੱਲੋਂ ਜੋ ਪ੍ਰੈਜ਼ਾਈਡਿੰਗ ਅਫਸਰ ਨੇ ਆਪਣਾ ਪਰਫਾਰਮਾ ਦਿੱਤਾ, ਜੋ ਜੇਤੂ ਨੂੰ 182 ਤੇ ਹਾਰਨ ਵਾਲੇ ਨੂੰ 82, ਉਹ ਪਰਫਾਰਮੇ ਦੇ ਉੱਪਰ ਬਦਲ ਕਿਵੇਂ ਗਿਆ ਜਾ ਕੇ ਜੋ ADC ਵੱਲੋਂ ਹੁਣ ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਜਿਹੜਾ ਹਾਰਿਆ ਉਹਨੂੰ ਜੇਤੂ ਵਿਖਾਇਆ ਜਾ ਰਿਹਾ ਹੈ ਤੇ ਜਿਹੜਾ ਜੇਤੂ ਹੈ ਉਹਨੂੰ ਹਾਰਿਆ ਵਿਖਾਇਆ ਜਾ ਰਿਹਾ ਹੈ। ਇਹਦੇ ਪਿੱਛੇ ਜਿਹੜਾ ਕਿ ਕੀ ਕੁਝ ਹੋਇਆ, ਉਹ ਸਭ ਕੁਝ ਹੁਣ ਜਿਹੜਾ ਸਾਹਮਣੇ ਆ ਰਿਹਾ ਹੈ। ਸਭ ਕੁਝ ਜਿਹੜਾ ਉਹ ਇੱਕ ਵਿਧਾਇਕ ਦੇ ਵੱਲੋਂ ਜੋ ਗੜਬੜੀਆਂ ਕਰਵਾਈਆਂ ਗਈਆਂ ਨੇ, ਉਹ ਸਭ ਕੁਝ ਨਜ਼ਰ ਆ ਰਿਹਾ। ਸੋ ਜਿਵੇਂ ਹੀ ਪਟਿਆਲਾ ਦੇ ਵਿੱਚ ਸ਼ੁਤਰਾਣਾ ਹਲਕੇ ਦੇ ਇੱਕ ਐਮਐਲਏ ਤੇ ਦੋਸ਼ ਲੱਗੇ ਨੇ, ਉਸੇ ਤਰ੍ਹਾਂ ਹੀ ਇੱਕ ਪਟਿਆਲਾ ਦਾ ਇਹ ਵੀ ਪੰਚਾਇਤ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਇਹ ਹਲਕਾ ਵਿਧਾਇਕ ਜੋ ਉਹਨਾਂ ਦਾ ਸੀ, ਉਹਨਾਂ ਦੇ ਵੱਲੋਂ ਇਹ ਸਰਾਸਰ ਧੱਕੇ ਕਰਵਾਏ ਗਏ। ਪ੍ਰੈਜ਼ਾਈਡਿੰਗ ਅਫਸਰ ਚੋਣ ਬੂਥਾਂ ਦੇ ਉੱਪਰ ਕਾਊਂਟਿੰਗ ਕਰਕੇ ਜਾਂਦੇ ਨੇ, ਬਿਲਕੁਲ ਸਹੀ ਸਰਟੀਫਿਕੇਟ ਦਿੱਤੇ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਉਹ ਬਦਲ ਦਿੱਤਾ ਜਾਂਦਾ ਹੈ, ਕੋਰਟ ਵਿੱਚ ਭੇਜ ਦਿੱਤੇ ਜਾਂਦੇ ਨੇ ਵੀ ਇਹ ਗਲਤੀ ਹੋ ਗਈ ਹੈ। ਇਹ ਸਭ ਕੁਛ ਇੱਕ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਇਆ। ਜਿਵੇਂ ਸ਼ੁਤਰਾਣਾ ਹਲਕੇ ਦਾ ਐਮਐਲਏ ਜੋ ਕਿ ਜਿਹਦਾ ਕੱਲ੍ਹ ਵੀ ਜਿਹੜੇ ਇੱਕ ਪਿੰਡ ਦੇ ਵਿੱਚੋਂ ਵੱਡੇ ਦੋਸ਼ ਲੱਗੇ ਸੀ, ਸ਼ੁਤਰਾਣਾ ਹਲਕੇ ਦਾ ਐਮਐਲਏ ਖੁਦ ਪੋਲਿੰਗ ਬੂਥ 'ਤੇ ਜਾ ਕੇ ਬੈਲਟ ਪੇਪਰਾਂ ਨੂੰ ਸਾੜ ਦਿੰਦਾ ਹੈ ਔਰ ਆਪਣੇ ਵਿਧਾਇਕਾਂ ਨੂੰ, ਜਿਹੜੇ ਆਪਣੇ ਵਰਕਰਾਂ ਨੂੰ ਜਿਹੜਾ ਕਿ ਉਹ ਸਰਪੰਚ ਬਣਾਉਂਦਾ ਹੈ। ਸੋ ਇਸ ਤਰ੍ਹਾਂ ਦੇ ਸਾਰੇ ਪੰਜਾਬ ਵਿੱਚ Panchayati ਚੋਣਾਂ ਦੇ ਵਿੱਚ ਜਿਹੜੀਆਂ ਗੜਬੜਾਂ ਹੋਈਆਂ ਨੇ, ਸੋ ਸਰਪੰਚੀ ਚੋਣਾਂ ਨੂੰ ਲੈ ਕੇ ਹੁਣ ਫਿਰ ਲੋਕਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੋਇਆ ਹੈ। ਹਾਈ ਕੋਰਟ ਵਿੱਚ ਜਾ ਕੇ ਜਿਹੜਾ ਇਨਸਾਫ ਲੈਣ ਦੀ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ। ਸੋ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਹੇਰਾਫੇਰੀਆਂ ਹੋਈਆਂ, ਕਿਸ ਤਰ੍ਹਾਂ ਸਰਪੰਚ ਬਣਾਏ ਗਏ, ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਹਾਰਿਆਂ ਨੂੰ ਜੇਤੂ ਬਣਾਇਆ ਗਿਆ, ਇਹ ਹੁਣ ਹਾਈ ਕੋਰਟ ਦੇ ਵਿੱਚ ਖੁਲਾਸੇ ਹੋਣਗੇ।